ਮਾਈਕਰੋ ਜੀ ਕਾ ਖਾਲਸਾ ਮਾਈਕਰੋ ਜੀ ਕੀ ਫਤਿਹ ਅਮਰਤਪਾਲ ਮਹਿਰੋ ਨੇ ਇੱਕ ਮੀਡੀਆ ਤੇ ਜਾਨਕੀ ਚੈਨਲ ਤੇ ਬਹੁਤ ਵੱਡੀਆਂ ਫੁਕਰੀਆਂ ਮਾਰੀਆਂ ਨੇ ਉਹ ਤੁਹਾਡੇ ਨਾਲ ਮੈਂ ਸਾਂਝੀਆਂ ਕਰ ਦੇਣਾ ਕਹਿੰਦਾ ਸੁਖ ਰਤਿਏ ਨੂੰ ਅਸੀਂ ਕੁੱਟਣ ਵਾਤੇ ਸਰਵਿਸ ਕਰਨ ਵਾਤੇ ਬੰਬੇ ਚੰਦੇ ਸੀ ਅਸੀਂ ਕਹਿੰਦਾ ਟਿਕਟਾਂ ਬੁੱਕ ਕਰਵਾ ਲਿਆ ਸੀ ਮੌਕੇ ਤੇ ਕਹਿੰਦਾ ਇੱਕ ਨਾਮੀ ਸਾਬਕਾ ਗੈਂਚਰ ਦਾ ਸਾਨੂੰ ਫੋਨ ਆਇਆ ਅਸੀਂ ਰੁਕ ਗਏ ਅਤਰਕਾਰ ਸਵਾਲ ਕਰਦਾ ਹੈ ਤੇ ਉਹਦੇ ਸਵਾਲਾਂ ਦਾ ਮਹਿਰੋ ਜਵਾਬ ਦਿੰਦਾ ਹੁਣ ਤੋ ਤਿੰਨ ਸਵਾਲ ਕਰਨੇ ਨੇ ਇਹ ਸਵਾਲ ਅਮਰਤਪਾਲ ਮਹਿਰੋ ਨੂੰ ਵੀ ਹੈ ਜਿਹੜੇ ਉਹਦੇ ਚੋਣ ਵਾਲੇ ਨੇ ਜਾਂ ਸਾਡੇ ਪੰਜਾਬ ਦੇ ਲੋਕ ਨੇ ਉਹਨਾਂ ਨੂੰ ਵੀ ਹੈ ਕਿ ਅਮਰਤਪਾਲ ਮਹਿਰੋ ਦਾ ਇਹਨਾਂ ਗੈਂਗਸਟਰਾਂ ਦੇ ਨਾਲ ਕੋਈ ਸਬੰਧ ਹੈ ਤੇ ਜਾਂ ਫਿਰ ਸੁਖ ਰੱਦੀਏ ਦਾ ਗੈਂਗਸਟਰਾਂ ਦੇ ਨਾਲ ਸਬੰਧ ਹੈ ਜਿਹੜਾ ਗੈਂਗਸਟਰਾਂ ਦੇ ਕੋਲੋਂ ਮਹਿਰੋ ਨੂੰ ਫੋਨ ਕਰਵਾ ਕੇ ਰੋਕ ਰਹੇ ਗੱਲਾਂ ਦੀ ਸਮਝ ਨਹੀਂ ਆਉਂਦੀ ਤੁਸੀਂ ਕਿੰਨਾ ਕ ਲੋਕਾਂ ਨੂੰ ਬਲੈਕਮੇਲ ਕਰੋਗੇ ਚੰਮ ਘਾਟ ਵਾਲਾ ਬਾਬਾ ਫੜਿਆ ਉਹਦੇ ਨਾਲ ਸੈਟਿੰਗ ਨਹੀਂ ਹੋਈ ਉਹ ਤੇ ਪਰਤਿਆ ਪਵਾ ਕੇ ਉਹਨੂੰ ਅੰਦਰ ਤੋਰਤਾ ਤੇ ਦੂਜੇ ਪਾਸੇ ਬਟੇਸ਼ੂਰ ਮੇ ਬਣਦੇ ਆ ਨਾਲ ਹੀ ਪਿੱਛੇ ਜੇ ਤੁਹਾਨੂੰ ਪਤਾ 3 ਸਾਲ ਪਹਿਲਾਂ ਦੀ ਗੱਲ ਹੈ ਇਹਨਾਂ ਨੇ ਜਿਹੜਾ ਕੋਰਦੋਨੇ ਵਾਲਾ ਪ੍ਰੋਡੂਸਰ ਸੀ ਡੀਐਕਸ ਉਹ ਕੁੱਟਿਆ ਫੜ ਕੇ ਤੇ ਉਹ ਹੁਣ ਫੇਰ ਵੀਡੀਓ ਪਾਈ ਜਾਂਦਾ ਹੁਣ ਕਿਉਂ ਨਿ ਕੁੱਟਦੇ ਉਹਨੂੰ ਕਿ ਸਮਝੌਤਾ ਕਰ ਲਿਆ ਕੁਈ ਲੈਣ ਦੇਣ ਕਰਕੇ ਚੁੱਪ ਕਰਕੇ ਇਥੋਂ ਸ਼ੱਕ ਹੁੰਦਾ ਹੈ ਵੀ ਥੋੜਾ ਇਹ ਧੰਦਾ ਬਣ ਗਿਆ ਮੈਂ ਮਹਿਰੋ ਨੂੰ ਇੱਕ ਬੇਨਤੀ ਕਰਨੀ ਹੈ ਉਹ ਵੀ ਸਿਖ ਹੋਣ ਦੇ ਨਾਤੇ ਜਿਹੜੀਆਂ ਟਿਕਟਾਂ ਬੁੱਕ ਕਰਵਾਈਆਂ ਸੀ ਉਹਦੇ ਡੰਮੀ ਲੋਕਾਂ ਨੂੰ ਥੋੜਾ ਜਿਹਾ ਦੱਸੋ ਵੀ ਸਾਡੇ ਕੋਲੇ ਪਈ ਹੈ ਕਿੱਥੋਂ ਟਿਕਟਾਂ ਬੁੱਕ ਕਰਵਾਈਆਂ ਸੀ ਫਿਰ ਜਿਹੜੇ ਗੈਂਗਸਟਰ ਦਾ ਫੋਨ ਆਇਆ ਸੀ ਦੱਸੋ ਕੌਣ ਹੈ ਉਹ ਜਾਂ ਤਾਂ ਦਾਲ ਵਿੱਚ ਕਾਲਾ ਵੀ ਥੋੜਾ ਵੀ ਗੈਂਗਸਟਰਵਾਦ ਦੇ ਨਾਲ ਸੰਬੰਧ ਹੈਗਾ ਸੁਖ ਰਦੀ ਦਾ ਵੀ ਸੰਬੰਧ ਹੈਗਾ ਤਦ ਦੂਜਾ ਨੰਬਰ ਤੁਸੀਂ ਦਰਦੇ ਹੋ ਸ਼ਰਮ ਕਹਿੰਦਾ ਜੇ ਗੈਸਟਰ ਮੇਰੇ ਗੋਲੀ ਮਾਰ ਦਿੰਦੇ ਜੇ ਤੁਸੀਂ ਗੈਸਟਰਾਂ ਤੋਂ ਡਰ ਰਹੇ ਹੋ ਤਾਂ ਫਿਰ ਜਿਹੜੀਆਂ ਸਰਕਾਰਾਂ ਨਾਲ ਮੱਥਾ ਲਾਣ ਨੂੰ ਫਿਰਦੇ ਹੋ ਉਹ ਸਰਕਾਰਾਂ ਨਹੀਂ ਗੋਲੀ ਮਾਰਨਗੀਆਂ ਉਹ ਸਟਾਰਾਂ ਤੋਂ ਜੇਲ੍ਹ ਵਿੱਚ ਬੈਠਣਗੀਆਂ ਕਹਿੰਦਾ ਨਾ ਤੁਸੀਂ ਉਹ ਮੈਂ ਸ਼ਰਮ ਨਾ ਲੈਣਾ ਮੈਨੂੰ ਦੱਸ ਦੇ ਗੋਲਡੀ ਬ੍ਰਾਂਡ ਸੀ ਬਿਸ਼ਨੋਏ ਸੀ ਲੈ ਜਿਹੜਾ ਅਰਵਿੰਦਰ ਰਿੰਦਾ ਪਾਕਿਸਤਾਨ ਵਿੱਚ ਬੈਠਾ ਉਹ ਸੀ ਜਗੂ ਭਗਵਾਨਪੁਰਿਆ ਸੀ ਕਿਹੜਾ ਸੀ ਦੱਸਦਾ ਦਿਓ ਕਿਹੜਾ ਸੀ ਮੈਨੈ ਇਹਦਾ ਨਾਂ ਉਹਦਾ ਵੀ ਆਹ ਗੈਸਟਰ ਨੇ ਕੀ ਅੰਮ੍ਰਿਤਪਾਲ ਮੈਰ ਨੂੰ ਫੋਨ ਕਰਕੇ ਰੋਕਿਆ ਵੀ ਤੂੰ ਬੰਬੇ ਨਾ ਜਾ ਇਹ ਤੁਹਾਡੀ ਕਰਤੂਤ ਹੈ ਤੁਸੀਂ ਐਡੀਆਂ ਐਡੀਆਂ ਡੇਂਗਾ ਮਾਰਦੇ ਹੋ ਕਿ ਅਸੀਂ ਸੂਰਮਿਆਂ ਸੀ ਡਰਦੇ ਨਹੀਂ ਸਾਡੀ ਹਿੱਕ ਵਿੱਚ ਦਮ ਹੈ ਤੇ ਹੁਣ ਫਿਰ ਸਾਡਾ ਬੰਬੇ ਜਾਣ ਦਾ ਪਲਾਨ ਬਣ ਗਿਆ ਸੀ ਅਸੀਂ ਟਿਕਟਾਂ ਬੁੱਕ ਕਰਵਾ ਲਈਆਂ ਸੀ ਮੌਕੇ ਤੇ ਇੱਕ ਨਾਮੀ ਸਾਫ ਦਾ ਗੈਸਟਰ ਹਨ ਫੋਨ ਆ ਗਿਆ ਅਸੀਂ ਤਾਂ ਕੈਨਸਲ ਕਰਤਾ ਇਹਨੂੰ ਮੁੱਕ ਬਣਾਉਣ ਲੱਗਿਓ ਸਿੱਧਾ ਕਿਉਂ ਨਹੀਂ ਕਹਿੰਦੇ ਵੀ ਸੁਖ ਰਧੀਆਂ ਗਾਲੇ ਗਲੋਚ ਕਰਦਾ ਸੀ ਉਹਦੇ ਉਹਦਾ ਵੀਕ ਪੁਆਇੰਟ ਆਇਆਗਾ ਸੀ ਉਹਦੇ ਨਾਲ ਲੈ ਕੇ 2-4 ਲੱਖ ਸਮਝੌਤਾ ਕਰ ਲਿਆ ਆਹ ਕਿਉਂ ਨਹੀਂ ਕਹਿੰਦੇ ਸ਼ਰਿਆਨ ਲੋਕਾਂ ਨੂੰ ਕਿਉਂ ਬੇਪੂ ਬਣਾ ਰਹੇ ਹੋ ਜਦ ਤੁਸੀਂ ਕਿਹੜੇ ਗੈਸਟਰ ਆਦਾਰਾ ਤੁਹਾਨੂੰ ਦੱਸੋ ਤਾਂ ਸਹੀ ਵੀ ਗੇਲ ਤੋਂ ਸਾਹ ਪਾ ਕੇ ਕਿਦਾਂ ਹੁੰਦਾ ਕੀ ਹੋ ਕਿਸੇ ਅਹੁਦੇ ਤੋਂ ਰਿਟਾਇਰ ਹੋਇਆ ਹੁੰਦਾ ਵੀ ਤੁਸੀਂ ਇਹਨੂੰ ਸਾਫ ਕਾ ਕਹਿ ਰਹੇ ਹੋ ਗੈਸਟਰ ਦਾ ਗੈਸਟਰ ਇਹਣਾ ਦੱਸੋ ਤੁਸੀਂ ਕਿਹੜਾ ਗੈਸਟਰ ਸੀ ਉਹ ਯਾਨੀ ਕਿ ਲੋਕਾਂ ਨੂੰ ਇੰਨਾ ਬੇਵਕੂਫੇ ਲੋਕ ਬਣਾ ਰਹੇ ਨੇ ਅਸੀਂ ਆਏ ਕਰਦੇ ਆਂਗੇ ਅਸੀਂ ਬਾਹਰ ਕਰ ਦਾਂਗੇ ਉਹਨੇ ਵੈਂਚੂਲਰ ਦਾ ਫੋਨ ਆ ਗਿਆ ਹੁਣ ਤੇ ਉੱਪਰ ਕੇ ਬਹਿ ਗਏ ਮੈਂ ਸੁਖ ਰਤੀ ਆ ਵੀ ਸੁਣ ਲਵੇ ਜਾਉਦਾ ਕੋਈ ਕੌਣ ਵੱਡਾ ਸੁਣ ਲਵੇ ਅਮਰਤਪਾਲ ਸੁਣ ਲਵੇ ਉਹਦਾ ਪਛਾਣ ਵਾਲਾ ਸੁਣ ਲਵੇ ਲੋਕ ਵੀ ਸੁਣਦੇ ਦੱਸੋ ਤਾਂ ਸਹੀ ਉਹ ਕਿਹੜਾ ਗੈਸਟਰ ਸੀ जिने अमृतपाल ਮੈਨੂੰ ਫੋਨ ਕਰਕੇ ਰੋਕ ਦਿੱਤਾ ਮੈਂ ਵੀਡੀਓ ਪਾਈ ਹੈ ਜਿਹੜੇ ਗੈਸਟਰ ਨੇ ਫੋਨ ਕਰਨਾ ਹੋਇਆ ਕਰ ਲਿਓ ਨੰਬਰ ਦੱਸ ਦੇਣਾ 90568 55202 ਮੇਰਾ 24 ਘੰਟੇ ਨੰਬਰ ਖੁੱਲਾ ਹੁੰਦਾ ਜਿਹਨੇ ਫੋਨ ਕਰਨ ਲਾ ਕਰ ਲਿਓ ਜਿਹੜੇ ਗੈਸਟਰ ਨੇ ਫੋਨ ਕਰ ਲਿਆ ਕਸਟਮਰ ਫੋਨ ਕਰ ਲੈਣ ਤੁਸੀਂ ਲੋਕਾਂ ਨੂੰ ਕਲਦੇਵ ਕੋ ਬਣਾਈ ਜਾਂਦੇ ਯਾਰ ਜਾਨੀ ਕਿ ਲੋਕਾਂ ਨੂੰ ਦੇਵਕੋ ਬਣਾ ਕੇ ਥੋੜਾ ਇਹ ਧੰਦਾ ਚੱਲਦਾ ਹੈ ਨਗਲੈਡ ਮੇਲ ਕਰਨ ਦਾ ਇਹੀ ਕਮਾਂਗੇ ਫਿਰ ਗੈਸਟਰਾਂ ਦਾ ਡਰ ਸੀ ਗਿਆ ਜੀ ਕੋਸਾਂ ਵੇਲੇ ਸਤਿ ਕੁ ਮੇਰੇ ਕੋਈ ਗੋਲੀ ਮਾਰਦੀ ਇਹ ਅਮਰਤਪੁਰ ਮੇਰੋ ਖੁਦ ਕਹਿ ਰਿਹਾ ਜੀ ਨੂੰ ਸ਼ੱਕ ਕੋਈ ਹੋਇਆ ਉਹ ਨੂੰ ਮੈਂ ਵੀਡੀਓ ਭੇਜ ਦੂੰ ਉਹਦੀ ਇੰਟਰਵਿਊ ਪਈ ਸੁਣ ਕੇ ਦੇਖ ਲਿਓ ਆ ਬਾਹਤਰੀ ਹੈ ਇਹਨਾਂ ਦੀ ਤੁਹਾਡਾ ਗੈਸਟਾਂ ਦੇ ਨਾਲ ਜਾਂ ਸੁਖਰਤੀ ਇਹਦੇ ਗੈਸਟਾਂ ਦੇ ਨਾਲ ਸੰਬੰਧ ਕੀ ਹੈ ਇਹ ਦੱਸ ਦੋ ਮੈਨੂੰ ਜਾਂ ਤੁਸੀਂ ਇੱਥੇ ਪੰਜਾਬ ਦੇ ਨੌਜਵਾਨੇ ਨੂੰ ਚੂਤ ਨੂੰ ਡਰਾਉਣਾ ਚਾਹੁੰਦੇ ਹੋ ਮਜੂਸ ਡਰ ਜੇ ਕਰਨਾ ਕੀ ਚਾਹੁੰਦੇ ਤੁਸੀਂ ਨੀਲੇ ਪਾਲਨ ਚੋੜੇ ਜਰ ਟੌੜਣਾ ਕੱਲ ਤੁਸੀਂ ਬੰਨ ਲੈਣੋ ਦਮਾਂ ਲੈ ਬਟੀਆਂ ਕੁਰਬਾਨਾ ਹੱਥਾਂ ਵਿੱਚ ਅਸਲੇ ਫੜ ਲੈਣੋ ਹਲੇ ਤੁਹਾਨੂੰ ਗੈਰ ਗੈਰ ਤੋਂ ਤੁਹਾਨੂੰ ਡਰ ਲੱਗਦਾ ਖੜੇ ਸਿੱਧਾ ਕਿਉਂ ਨਹੀਂ ਕਹਿੰਦੇ ਵੀ ਸਮਝੌਤਾ ਕਰਦੇ ਸਾਡਾ ਧੰਦਾ ਚੱਲਦਾ ਸਾਡਾ ਬਿਜ਼ਨਸ ਸਿੱਧਾ ਕਿਉਂ ਨਹੀਂ ਕਹਿੰਦੇ ਲੋਕਾਂ ਨੂੰ ਵਾਈਬਰ ਜੀ ਦਾ ਖਾਲਸਾ ਵਾਈਬਰ ਜੀ ਦੀ ਫਤਿਹ